ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਮੀਂਹ ਪੂਰਾ ਜ਼ੋਰ ਤੇ ਪੈ ਹਟਿਆ, ਕਿਆਰਿਆਂ ਦੇ ਵਿੱਚ ਪਾਣੀ ਖੜਾ ਗਿਆ। ਆਪਣੇ ਇੱਥੋਂ ਆਲੂ ਪੱਟੇ ਸੀਗੇ, ਦੇਖ ਲਓ ਇੰਨਾ ਮੀਂਹ ਪਿਆ ਵੀ ਪਾਣੀ ਪੂਰਾ ਖੜਾ ਗਿਆ ਖੇਤ ਦੇ ਵਿੱਚ ਪੂਰਾ। ਝੁੱਟੀ ਜਾਣੀ ਕਿ ਚੰਗੀ ਝੁੱਟੀ ਲਾਈ ਮੀਂਹ ਨੇ। ਆਹ ਗੱਡੀ ਦੇ ਵਿੱਚ ਇਹੀ ਪ੍ਰੋਬਲਮ ਆ ਬਸ। ਆਹ ਦੇਖ ਲਓ, ਜੰਮ ਚੱਲੀ ਧੁੰਦ ਨਾ, ਸ਼ੀਸ਼ੇ ਨਾਲੇ ਥੱਲੇ ਕਰਿਆ, ਪਰ ਫਿਰ ਵੀ ਕਿੰਨੇ ਟਾਈਮ ਬਾਅਦ ਮਾੜੀ ਜਿਹੀ ਹਟਣੀ ਆ। ਅੱਜ ਦਾ ਕੰਮ ਸਾਰੇ ਬੰਦ ਹੋ ਗਏ, ਘੱਟੋ ਘੱਟ ਚਾਰ ਪੰਜ ਦਿਨ ਲਈ ਕੰਮ ਬਿਲਕੁਲ ਬੰਦ ਹੋ ਗਏ। ਜਿਹੜੇ ਰੇਤਲੇ ਵਾਹਣ ਆ ਉੱਥੇ ਕੰਮ ਚੱਲ ਸਕਦਾ, ਚੱਲ ਜੂਗਾ ਇੱਕ ਦੋ ਦਿਨਾਂ ਤੱਕ, ਤੇ ਨਹੀਂ ਕਿਤੇ ਨਹੀਂ ਚੱਲਣਾ ਫਿਰ। ਸਾਰਾ ਕੰਮ ਔਖਾ ਹੋ ਗਿਆ। ਅੱਜ ਟਰੈਕਟਰਾਂ ਦੀ ਟਾਇਰਾਂ ਦੀ ਅਦਲਾ ਬਦਲੀ, ਵੇਟ ਬੂਟ ਕੱਸਣੇ ਆ, ਸਮਾਨ ਸਮੂਨ ਸਾਰਾ ਕੱਸਣਾ, ਉਹ ਕਰਦੇ ਆ ਅੱਜ, ਵਿਹਲੇ ਆ। ਤੇ ਹੋਰ ਵੀ ਜਿਹੜਾ ਕੁਝ ਲੋਟ ਲੂਟ ਕਰਾਉਣ ਵਾਲਾ ਉਹ ਕਰਦੇ ਆ ਅੱਜ। ਤੇ ਮੀਂਹ ਪੈ ਗਿਆ, ਕੰਮ ਹੋ ਗਏ ਸਾਰੇ ਬੰਦ ਚਾਰ ਪੰਜ ਦਿਨ ਲਈ ਹੁਣ। ਤੇ ਚਲੋ ਟਾਇਰਾਂ ਦੀਆਂ ਸਟਿੱਪਣੀਆਂ ਚੇਂਜ ਕਰਨ ਲੱਗੇ ਆ। ਨਹੀਂ ਤੂੰ ਕੀ ਕਹਿੰਦਾ ਸੀ, ਕੀ ਕਰਨਾ ਮੈਨੂੰ? ਹਾਂ ਠੀਕ ਆ, ਰਿਮ ਨੂੰ ਕੀ ਹੋਇਆ?
ਇੰਨੇ ਦਾ ਭਗਤਾ ਪੁੰਨੇ ਨਿਕਲਤੇ।
ਕੀ ਕੱਢਣਾ ਹੁਣ?
तू छोड़ दे वाला ना को बंद उठी तक आधा हाथ उठा हाथ उठी ना अरे ढबा को रात की लगा रात तोली ठबा दियोर बात दिया आदमी को पकड़ ले हो।
ਇਹਦੇ ਆ ਜਿਹੜੇ ਪੁਰਾਣੇ ਪੈਪ ਆ ਤਾਂ ਸਾਰੇ ਵੇਚ ਦਈਏ, ਕੋਈ ਕੰਮ ਦੇ ਤਾਂ ਹੈ ਨਹੀਂ ਗੇ।
ਹਾਂ, ਇਹਨਾਂ ਨੂੰ ਵੇਚ ਦਿਓ।
ਹਨਾ, ਕੋਈ ਫਾਇ ਨਾ ਇਹਨਾਂ ਦੇ ਆ ਆ ਵੀ ਸਾਰੇ ਖਰਾਬ ਆ, ਬੁਸ਼ ਵੀ ਸਾਰੇ ਕਸੀ ਹੋਏ
ਬੁਸ਼ ਵੀ ਖਰਾਬ ਹੈ। ਹਾਂਜੀ।
ਆ। ਪੈਪ ਦੀ ਤੇਰੀ ਕੁਆਲਿਟੀ ਉਹਦੇ ਜਿੰਨੀ ਮੋਟੀ ਨਹੀਂ ਹੈਗੀ ਮੈਨੂੰ ਲੱਗਦਾ।
इसकी नहीं नहीं, ये तो उससे मोटी है उसकी बात।
ਹਾਂ। ਮੈਨੂੰ ਤਾਂ ਚਿੱਟੇ ਨਾਲੋਂ ਘੱਟ ਲੱਗਦੀ ਹੈ।
ਕਲਰ ਦਾ ਫਰਕ ਹੈ ਥੋੜਾ। ਬੁਸ਼ ਕੱਢ ਕੇ ਦੇਖ ਲਓ ਜਰਾ इसमें से।
ਨਹੀਂ, ਕੱਢ ਕੇ ਤਾਂ ਕੀ ਦੇਖਣਾ, ਉਨੇ ਉਨੇ ਸਾਲ ਚੱਲਣਗੇ, ਦੇਖ ਲਾ ਉਹਨਾਂ ਨੂੰ ਕਿੰਨੇ ਸਾਲ ਹੋ ਗਏ ਚੱਲਦੇ।
नहीं, मैं तो ये भी वही है, वही कंपनी का तो है, सिर्फ कलर ਦਾ ਚੇਂਜ है। ਇਹ ਵੀ ਡੀ ਪਲਾਸਟ ਦਾ।
ਕਲਰ ਕਲਰ ਦਾ ਤਾਂ ਚੱਲ ਆਪਾਂ ਨੂੰ ਕੋਈ ਮਤਲਬ ਨਹੀਂ।
ਨਹੀਂ, ਇਹ ਵੀ ਡੀ ਪਲਾਸਟ, ਉਹ ਵੀ ਡੀ ਪਲਾਸਟ।
ਉਹ
ਉਹ ਫੜਾ ਦੇਖ ਚਿੱਟੇ ਵਾਲਾ ਪਾਈਪ।
ਇਹ ਆਪਣੀ ਹੈਗੀ ਆ ਮਸ਼ੀਨ ਦੋ ਹਜ਼ਾਰ ਮਤਲਬ ਤੇਰਾਂ ਵਾ, ਤੇਰਾਂ ਦੇ ਵਿੱਚ ਲਈ ਸੀ ਆਪਾਂ ਦੋ ਹਜ਼ਾਰ, ਜਦ ਹੀ ਚੱਲਦੀ ਆ ਦੇਖ ਲੈ, ਅੱਠ ਨੌ ਸਾਲ ਤੋਂ ਉੱਪਰ ਹੋ ਚੱਲੇ, ਦਸ ਸਾਲ ਹੋ ਗਏ।
ਹੂੰ ਹਾਂਜੀ।
ਆਪਾਂ ਤਾਂ ਕਦੀ ਬੁਸ਼ ਵੀ ਨਹੀਂ ਬਦਲੇ।
पाइप है तो प्लास्टिक की, जैसे मान ली यहाँ बीच में सपोर्ट आ रही है, यहाँ से घिस दें या साइडों से घिस सकते हैं।
ਹਾਂ, ਆਹੋ ਇੱਥੇ ਹੀ ਕਿਸੇ ਆ।
वो तो देखो प्लास्टिक है, घिसना ही
ਹੁਣ ਪਟਾ ਪਟਾ ਜਿਹੜਾ ਲਾਇਆ ਵਾ, ਆ ਪਟਾ ਰ- ਇਹਨੂੰ ਰੈਪਟਾ ਲੱਗ ਗਿਆ, ਨਾਟੀ ਲੱਗਿਆ।
ਨਟ ਲਗਾਇਆ।
ਇਹ ਹੁਣ ਲਾਇਆ ਨਵਾਂ, ਪਰ ਪਹਿਲਾਂ ਵੀ ਸੀਗਾ ਇਹ।
ਪਹਿਲਾਂ ਸੀਗਾ, ਉਤਰਿਆ ਹੋਇਆ ਸੀਗਾ, ਹੁਣ ਨਟਾਂ ਨਾਲ ਲਗਾ ਦਿਆ ਇਹਨੂੰ।
ਹੂੰ।
ਇਸੇ ਥੋੜਾ ਕਮ ਘਿਸेंगे
ਕਿਸ ਆਹੋ ਆ ਜਗ੍ਹਾ ਤੇ ਘੱਟ ਕਿਸੇ।
ਪਲਾਸਟਿਕ।
ਕਿੰਨਾ ਕੁ ਰਹਿ ਗਿਆ ਕੰਮ ਤੇਰਾ?
ਮੇਰਾ ਤਾਂ ਬਸ ਇਹੀ ਪਾਈਪ ਪਾਉਣੇ ਆ।
ਠੀਕ। ਇਹਦੇ ਬੈਲਟ ਦਾ ਉਹ ਲ- ਹੋਇਆ, ਮੰਗਾਏ ਆ ਇਹਦੇ ਪਟੇ?
ਮੰਗਾਇਆ।
ਕਦੋਂ ਆ ਆ ਗਏ?
ਨਾ ਨਾ, ਅਭੀ ਕਹਾਂ ਸਮਾਨ ਆਉਣਾ ਮੇਰਾ, ਬੈਲਟ ਬੁਲਟ ਸੀ ਆਉਣੀ ਆ।
ਹਾਂ, ਅੱਜ?
ਬੈਲਟ ਤਿਆਰ ਹੋ ਗਈ ਆ ਪ੍ਰੀਤਪਾਲ ਜੀ ਦੀ।
ਅੱਛਾ,
मैं सोच रहा आपकी बेल्ट के साथ ही आ जाए वो भी, फिर पता क्या किराए का चक्कर पड़ता, फिर स्पेशली आपकी ही बेल्ट रह जाएगी,
ਕਰ ਦਿੰਨੇ। ਕੋਈ ਨਹੀਂ, ਕਰ ਦਾਂਗੇ ਆਪਾਂ।
क्योंकि हली तो उनकी मशीन भी नहीं चलनी है, दो दिन लेट आ जाएगा सामान यही है।
ਹੁਣ ਤਾਂ ਕਿਸੇ ਦੀ ਨਹੀਂ ਚੱਲਣੀ ਓਏ, ਹੁਣ ਤਾਂ ਕਿਸੇ ਦੀ ਨਹੀਂ ਚੱਲਣੀ। ਹੁਣ ਤਾਂ ਪੰਜ ਦਿਨ ਤਾਂ ਪਹਿਲਾਂ, ਛੇ ਦਿਨ ਆਲੂ ਹੀ ਨਹੀਂ ਪੱਟ ਹੋਣੇ।
हाँ,
ਛੇ ਦਿਨ ਤੋਂ ਬਾਅਦ ਜਾ ਕੇ ਆਲੂ ਪੱਟ ਹੋਣੇ, ਛੇ ਦੇ ਵੀ ਵੱਧ ਲੱਗ ਸਕਦੇ ਆ।
छः तो भी ਵੱਧ ਲੱਗਦਾ।
ਹਾਂ, ਫਿਰ ਪੱਟ ਕੇ ਜਦੀ ਛਾਂਟੀ ਨੂੰ ਥੋੜੀ ਨਾ ਆਲੂ ਚੱਲ ਪੂਗਾ। ਹੋ ਗਿਆ ਕਸ?
हो ई करे तू हुल्ला हो आगू ढिला कर हुल्ला ई कहिए तब ओकरा लगे टंगबे।
ਆਗੂ ਤੇ ਟੰਗਾ ਪੜਤੇ।
आगू रे टंगबे, आगू टंगबे, आगू जे जोके लगा देबो केने टंगबे।
ਇਹਦੇ ਮਗਰ ਮੈਂ ਕਹਿੰਦਾ ਬਹਾਦਰ ਵਾਲੀ ਕੱਢ ਕੇ ਮਸ਼ੀਨ ਪਾ ਦਿੰਦੇ ਆ।
हाँ नहीं
ਉਹ ਜੌਂਡੀਅਰ ਵਾਲੀ ਨਾਲੇ ਰਹਿਣ ਦੇ, ਚੱਲ ਚੱਲਣਾ ਹਲੇ ਆਲੂ ਤਾਂ ਪੱਟਣਾ ਹੀ ਪੈਣਾ ਇਹਨੂੰ।
मैंने कहना तो बलेट में तो बलेट ही कोनो रहता वहीं पर।
ਹੈਂ।
ਜਿਹੜੇ ਪੰਜ ਸੌ ਪਝੱਤਰ ਆ ਨਾ, ਉਹਨਾਂ ਦੀ ਲੈਫਟ ਸੈਂਸ ਇੰਨੀ ਇਹਨਾਂ ਜਿੰਨੀ ਨਹੀਂ ਹੈਗੀ। ਇਹਦੀ ਲੈਫਟ ਸੈਂਸ ਇਹਦੀ ਹੋ ਗਈ, ਮੈਸੀ ਦੀ ਹੋ ਗਈ, ਜੌਨ ਡੀਅਰ ਵੀ ਠੀਕ ਚੱਲਦਾ, ਪਰ ਇਹਨਾਂ ਦੀ ਤਾਂ ਬਹੁਤ ਵਧੀਆ ਵਾ ਕਿ ਮਾੜੀ ਮਾੜੀ ਜਗ੍ਹਾ 'ਤੇ ਉਹ ਕੰਮ ਕਰਦੇ ਆ ਇਹ ਲੈਫਟ ਨੂੰ। ਅਤੇ ਜਿਹੜਾ ਪੰਜ ਸੌ ਪਝੱਤਰ ਉਹ ਝਟਕਾ ਮਾਰਦਾ, ਉਹ ਉੱਤੇ ਜਾ ਕੇ ਕੰਮ ਕਰਦਾ, ਤਾਂ ਕਰਕੇ ਉਹ ਸਲਿੱਪ ਮਾਰਨੋਂ ਨਹੀਂ ਹਟਦਾ। ਹੁਣ ਇਹ ਵੀ ਤਾਂ ਟੂ ਵੀਲ ਹੀ ਆ, ਪਰ ਇਹ ਚੱਲਦਾ ਪੂਰਾ ਵਧੀਆ ਵਾ ਉਹਦੇ ਬਰੋਬਰ ਨਾ। ਪੰਜ ਸੌ ਪਝੱਤਰ ਤੋਂ ਮੁਕਾਬਲੇ ਇਹਨੂੰ ਇਹ ਮਾੜਾ ਜਿਹਾ ਵੀ ਨਹੀਂ ਸਲਿੱਪ ਮਾਰਦਾ, ਦੂਜਾ ਆਪਣਾ ਚੱਲਦਾ ਹੀ ਸੀਗਾ। ਅਤੇ ਤਾਂ ਕਰਕੇ ਹੁਣ ਇਹਦੇ ਪਾਤੇ ਵੀ ਦੇਖ, ਜੇ ਹੁਣ ਇੱਕ ਹੋਰ ਕਰਨਾ ਪਿਆ ਤਾਂ ਫਿਰ ਇੱਕ ਸੱਠ ਪਚਵੰਜਾ ਦੇ ਪਾ ਦੇਣੇ ਆਪਾਂ, ਸਟਿੱਪਣੀਆਂ ਲਿਆ ਕੇ ਪਾ ਦਾਂਗੇ, ਨਹੀਂ ਤਾਂ ਐਵੇਂ ਵੀ ਚੱਲ ਜਾਣਾ ਉਹਨੇ, ਦੇਖਾਂਗੇ।
ਇਹ ਆਪਣੀ ਕੋਇਲਸ ਜਿੰਨ ਗੱਡੀ ਤੋਂ ਬਾਅਦ ਆਪਾਂ ਇਹੀ ਲਈ ਸੀਗੀ ਤੇ ਦੋ ਹਜ਼ਾਰ ਚਾਰ ਮਾਡਲ ਆ ਇਹ, ਟੌਪ, ਚਾਰ ਲੱਖ ਕਿਲੋਮੀਟਰ ਚੱਲ ਚੁੱਕੀ ਆ ਇਹ, ਪੂਰੀ ਓਰੀਜਨਲ ਪਈ ਆ ਸਾਰੀ ਦੀ ਸਾਰੀ। ਬਾਪੂ ਦੀ ਗੱਡੀ ਆ ਇਹ, ਬਾਪੂ ਇਹੀ ਚਲਾਉਂਦਾ, ਇਸ ਤੋਂ ਬਿਨਾਂ ਉਹਨੂੰ ਹੋਰ ਕੋਈ ਪਸੰਦ ਨਹੀਂ। ਲਓ ਜੀ, ਇਹਦੇ ਟਾਇਰ ਕਰਤੇ ਮਗਰੋਂ ਸੈੱਟ, ਸਹੀ ਕਰਤੇ ਜਿੱਥੇ ਪਹਿਲਾਂ ਹੁੰਦੇ ਆ। ਬਸ ਮੂਹਰੋਂ ਹਿੱਸਾ ਰਹਿ ਗਿਆ, ਇਹ ਕਰਵਾ ਕੇ ਲਿਆਉਣਾ, ਉਹ ਰਾਡ ਬਦਲਣੀ ਪੈਣੀ ਆ ਇਹਦੀ, ਛੋਟੀ ਪਾਉਣੀ ਆ। ਤੇ ਇੱਧਰ ਜੰਬੀ ਬਾਈ ਵਾਲੇ ਟਰੈਕਟਰ ਦੇ ਵੀ ਵੇਟ ਫਿੱਟ ਕਰਤੇ, ਇਹਦੇ ਲੱਗੇ ਹੁੰਦੇ ਸੀ, ਇਹ ਤੋਂ ਲਾ ਕੇ ਇਹਦੇ ਲਾਤੇ, ਆਹ ਪਲੇਟਾਂ ਲਾਤੀਆਂ ਇਹਦੇ ਚਾਰ। ਹੁਣ ਚੱਕਣੋਂ ਹਟ ਗਿਆ ਟਰੈਕਟਰ, ਨਹੀਂ ਅੱਗੇ ਮਾੜੇ ਜਿਹੇ ਖਾਲ ਤੇ ਚੱਕ ਹੋ ਜਾਂਦਾ ਸੀਗਾ, ਹੁਣ ਚੱਕਣ ਚੁੱਕਣੋਂ ਜਮਾਂ ਬੰਦ ਹੋ ਗਿਆ, ਵਧੀਆ ਹੋ ਗਿਆ ਹੁਣ। ਹੁਣ ਅੱਜ ਵਿਹਲੇ ਆ, ਜਿਹੜਾ ਕੁਛ ਕੰਮ ਕਰਨ ਵਾਲਾ ਉਹ ਕਰਦੇ ਕਰੀ ਜਾਂਦੇ ਆ। ਹੁਣ ਦੋ ਤਿੰਨ ਦਿਨ ਵਿਹਲ ਹੀ ਆ, ਕੋਈ ਹੋਰ ਕੰਮ ਤਾਂ ਹੈ ਨਹੀਂ, ਇਹੀ ਕੁਝ ਕਰਨਾ, ਕੋਚਾ ਕਾਚੀਆਂ ਜਿਹੀਆਂ, ਕਦੀ ਆਹ ਕਰ ਲਓ, ਕਦੀ ਉਹ ਕਰ ਲਓ। ਹਾਂਜੀ, ਜਿਵੇਂ ਹੁਣ ਨਾ ਨੈੱਟ 'ਤੇ ਦੇਖ ਰਹੇ ਹਾਂ, ਖਬਰਾਂ ਆਉਂਦੀਆਂ ਨੇ, ਫੋਟੋਆਂ ਵੀ ਆਈਆਂ ਗਰੁੱਪ ਦੇ ਵਿੱਚ ਕਿ ਕਈ ਏਰੀਆ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੀ ਨੁਕਸਾਨ ਹੋਇਆ ਨਾ ਗੜੇ ਦਾ ਬਹੁਤ। ਉੱਧਰ ਹੀ ਪਹਿਲਾਂ ਆਲੂਆਂ ਦੇ ਬਲਾਈ ਅਸਰ, ਆਲੂਆਂ ਦੇ ਝਾੜ ਬਲਾਈਟ ਪਈ ਆਲੂਆਂ ਨੂੰ, ਅਤੇ ਉਹੀ ਏਰੀਏ ਦੇ ਵਿੱਚ ਹੁਣ ਇਹ 'ਤੇ ਮੀਂਹ ਦਾ ਗੜਿਆਂ ਦਾ ਨੁਕਸਾਨ ਹੋਇਆ। ਕਿੰਨਾ ਹੀ ਕੰਮ ਖਰਾਬ ਹੁੰਦਾ ਇਹੋ ਜਿਹੀਆਂ ਚੀਜ਼ਾਂ ਦੇ ਨਾਲ। ਅਤੇ ਵਾਹਿਗੁਰੂ ਸਭ ਦਾ ਭਲਾ ਕਰੇ ਅਤੇ ਸਾਰੇ ਵੀਰਾਂ ਦੀ, ਚਲੋ ਜਿਹੜੇ ਜਿੱਥੇ ਹੁਣ ਹੋ ਗਿਆ ਉੱਥੇ ਕੀ ਕਰ ਸਕਦੇ ਹਾਂ। ਅਤੇ ਪਰ ਫੇਰ ਵੀ ਵੀਰੇ ਹੌਸਲਾ ਰੱਖੋ, ਕੋਈ ਗੱਲ ਨਹੀਂ, ਜੇ ਵਾਹਿਗੁਰੂ ਇੱਧਰੋਂ ਲੈ ਕੇ ਗਿਆ ਤਾਂ ਕਿਸੇ ਨਾ ਕਿਸੇ ਹੋਰ ਹੋਰ ਫਸਲ 'ਚ ਜ਼ਰੂਰ ਦਊਗਾ। ਅਤੇ ਪਰ ਹੁਣ ਹੋਰ ਕਰ ਕੀ ਸਕਦੇ ਹਾਂ ਆਪਾਂ, ਇਹੀ ਕੁਝ ਕਰ ਸਕਦੇ ਦੇ ਦਿਲਾਸਾ ਹੀ ਆ ਹੁਣ ਤਾਂ ਇੱਕ ਕਿ ਹਾਂ ਚਲੋ ਕੋਈ ਨਹੀਂ, ਹੋ ਜੂਗਾ। ਲਓ ਜੀ, ਕਰਾ ਤੇ ਹਿੱਸੇ ਚੌੜੇ ਇਹਦੇ, ਮੂਹਰਲਾ ਹਿੱਸਾ ਬਾਹਰ ਨਿਕਲ ਗਿਆ। ਅਤੇ ਆਹ ਟਾਈ ਰਾਡ ਵੱਡੀ ਹੋ ਜਾਂਦੀ ਬਸ। ਬਸ ਇਹ ਥੋੜ੍ਹੇ ਟਾਇਰ ਪਾਉਣ ਨਾਲ ਨਾ ਮਗਰੋਂ ਉੱਚਾ ਹੋ ਜਾਂਦਾ ਥੋੜ੍ਹਾ ਨਹੀਂ ਉਹ, ਪਰ ਕੰਮ ਸਹੀ ਕਰਨ ਲੱਗ ਜਾਂਦਾ।
ਬਿਲਕੁਲ ਨਹੀਂ ਉੱਤੇ ਉੱਤੇ ਚੜ੍ਹਦਾ। ਦੇਖ ਲਓ, ਮੀਂਹ ਪੈਣ ਦੇ ਨਾਲ ਆਲੂ ਦੀ ਮਾਰਕੀਟ 'ਚ ਦੇਖ ਲਓ ਪੰਜਾਹ ਤੋਂ ਸੱਠ ਸੱਤਰ ਸੱਠ ਕੁ ਰੁਪਏ ਦੇ ਵਾਧਾ ਹੋ ਗਿਆ ਯਾਨੀ ਕਿ। ਤੇ ਇੱਕ ਇੱਦਾਂ ਹੋ ਗਿਆ ਆਪਣਾ। ਚੱਲ ਪਿਆ।
अब तो ਚੱਲ ਪਿਆ।
ਅੱਛਾ ਲਓ ਜੀ, ਚੱਲ ਪਈ ਮਸ਼ੀਨ ਆਪਣੀ। ਇਹ ਫਿੱਟ ਹੋ ਗਿਆ, ਪੈਪਾਂ ਪੰਪਾਂ ਸਾਰੀ ਨਵੀਆਂ ਲੱਗ ਗਈਆਂ। ਆ ਬਟਾ ਬੁਟਾ ਨਵਾਂ ਲਾਤਾ ਵੀ ਆਲੂ ਨਾ ਨਾਲ ਜਾਵੇ। ਪੂਰੀ ਫੁੱਲ ਸਪੀਡ ਤੇ ਚੱਲਦੀ ਆ, ਚਾਲੀ ਦੀ ਸਪੀਡ ਆ ਹੁਣ ਇਹਦੀ। ਇਹਦੀ ਵੀ ਸਪੀਡ ਵੱਧਦੀ ਘਟਦੀ ਆ। ਜਦੋਂ ਆਲੂ ਛਾਂਟਣੇ ਹੁੰਦੇ ਉਦੋਂ ਤਾਂ ਅਠਾਰਾਂ ਉੱਨੀ ਕੁ ਤੇ ਰੱਖਿਆ ਹੁੰਦਾ, ਹੁਣ ਤਾਂ ਚੈਕਿੰਗ ਲਈ ਚੱਲਦੀ ਆ ਕਿ ਸਟੈਪ ਨਾ ਪੱਟੇ। ਯਾਨੀ ਕਿ ਆਲੂਆਂ ਦੀ ਮਾਰਕੀਟ ਦੇ ਵਿੱਚ ਵਧੀਆ ਉਹ ਹੋ ਗਿਆ ਵੀ ਚਲੋ ਸਾਰੀ ਆਪਣੀ ਵਧੀਆ ਐਵਰੇਜ ਪੈ ਜਾਣੀ ਵਿਕਣ ਦੀ ਆਲੂ। ਤੇ ਉਹਦੇ ਟੈਂਪੂ ਤੇ ਟੈਂਪੂ ਬੰਦੇ ਹੁਣ ਆ ਗਏ, ਦੋ ਤਿੰਨ ਟੈਂਪੂ ਇਕੱਠੇ ਆ ਗਏ। ਤੇ ਮਾਲ ਆਪਣਾ ਸਾਰਾ ਫਾਰਮ ਤੇ ਆਇਆ ਹੋਇਆ ਵਾ ਰਾਤ ਦਾ। ਉਹ ਦੇਖ ਲਾ, ਇਕੱਠੇ ਹੀ ਤਿੰਨ ਚਾਰ ਗੱਡੀਆਂ ਆ ਗਈਆਂ, ਜਦ ਦੇ ਖੜੇ ਡਿੱਕੀ ਜਾਂਦੇ ਆ। ਉਹਨੂੰ ਕਹ ਬੈਕ ਲਾ, ਇੱਥੋਂ ਹੀ ਲੱਦੇ ਜਾਣਗੇ ਸਾਰਾ ਕੁਝ। ਇਹ ਟੈਂਪੂਆਂ 'ਚ ਇਹੀ ਮਾਲ ਪਾਉਣਾ। ਹਾਂ, ਉਹ ਜਿਹੜਾ ਦੂਜਾ ਟੈਂਪੂ ਆ ਬੋਰੀ ਵਾਲਾ, ਉਹ ਜਿਹੜਾ ਉਹ ਬਹੁਤ ਥੋੜਾ ਟੈਂਪੂ ਆਉਣਾ ਵੱਡਾ, ਉਹ ਉਹਦੇ ਵਿੱਚ ਪਾਉਣਾ ਵਾ। ਇਸਮੇ ਤਾਂ ਥੋੜਾ ਹੀ ਰਾਸ਼ਨ ਪਾਉਣਾ। ਇਹ 'ਚ ਅੱਸੀ ਹੁੰਦਾ ਮੈਨੂੰ ਲੱਗਦਾ। ਇਹ 'ਚ ਇਹ 'ਚ ਅੱਸੀ ਹੋਣਾ ਵਾ, ਉਹ ਦੂਜੇ ਟੈਂਪੂਆਂ 'ਚ ਡੇਢ ਡੇਢ ਸੌ। ਇਹ 'ਚ ਕਿੰਨੇ ਆ ਗੱਟੂ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਇੱਕ ਉਹ ਪਏ ਆ, ਦਸ ਬਾਰਾਂ ਹੋਣਗੇ। ਹਾਂ, ਜੇ ਤਾਂ ਇਹ ਚੋਂ ਪਏ ਚੋਂ ਪਾਉਣਾ ਜਾਂ ਇਹ ਚੋਂ ਟੈਂਪੂ ਚ ਪਾ ਦੇ। ਸੰਜੇ ਦੀ ਬੰਦੇ ਹੋ ਤੁਸੀਂ?
ਹਾਂਜੀ ਹਾਂਜੀ।
ਠੀਕ।
जो आप देखिए कहते अंदर चल जी सब।
ਤੇ ਆਪਾਂ ਨੂੰ ਬਾਹਲਾ ਕੋਈ ਲਾਲਚ ਨਹੀਂ ਹੁੰਦਾ ਕਿ ਆਪਾਂ ਆਲੂ ਦੇਈ ਜਾਂਦੇ ਹਾਂ, ਕਿ ਜਿਹੜਾ ਵੀ ਰੇਟ ਵਿਕਦਾ ਆਪਾਂ ਕਰੀ ਜਾਂਦੇ ਹਾਂ, ਕਿਉਂਕਿ ਪਤਾ ਕੀ ਹੈ, ਸਾਰੇ ਲੋਕਾਂ ਨੇ, ਸਾਰੇ ਕਿਸਾਨਾਂ ਨੇ ਆਪਣਾ ਆਲੂ ਪੱਟ ਪੱਟ ਕੇ ਸ਼ੈੱਡ ਭਰੇ ਹੋਏ ਆ, ਕਿ ਮੁੜ ਕੇ ਫਿਰ ਸਾਰਾ ਮੰਦਾ ਹੋ ਜਾਣਾ, ਫਿਰ ਔਖਾ ਹੋਊਗਾ ਆਲੂਆਂ ਦਾ। ਅਤੇ ਇੱਕਦਮ ਜਦੋਂ ਸਾਰਿਆਂ ਨੇ ਆਲੂ ਆਉਣੇ, ਕਿਉਂਕਿ ਚਲੋ ਆਪਣਾ ਆਲੂ ਤਾਂ ਹੈਗਾ ਪੱਕਾ, ਛਿਲਕਾ ਨਹੀਂ ਲਿਆ, ਇਹਦਾ ਤਾਂ ਰੰਗ ਰੁੰਗ ਹੋਣਾ ਨਹੀਂ ਖਰਾਬ। ਜਿਹੜੇ ਵੀਰਾਂ ਦਾ ਕੱਚਾ ਆਲੂ ਆ, ਫਿਰ ਉਹ ਥੋੜ੍ਹੇ ਦਿਨਾਂ ਬਾਅਦ ਰੰਗ ਬਦਲ ਜਾਂਦਾ, ਫਿਰ ਉਹਨੇ ਮੰਡੀ ਜਾ ਕੇ ਗਾਹ ਹੀ ਪੈਣਾ, ਰੇਟ ਘੱਟ ਜਾਣਾ। ਅਤੇ ਉਹਦੇ ਨਾਲੋਂ ਦਿੱਤਾ ਹੀ ਚੰਗਾ।
ਤੇ ਡੈਡੀ ਹੁਣੀ ਗੱਲ ਕਹਿੰਦੇ ਹੁੰਦੇ ਆ ਕਿ ਆਲੂ ਨੂੰ, ਆਲੂ ਜਿਹੜੀ ਕੱਚੀ ਸਬਜ਼ੀ ਹੁੰਦੀ ਆ, ਚਾਹੇ ਆਲੂ ਆ ਕੋਈ ਹੋਰ ਆ, ਇਹਨੂੰ ਰੱਖ ਕੇ ਨਾ ਪਛਤਾਓ, ਦੇ ਕੇ ਪਛਤਾ ਲਓ। ਵੀ ਵੇਚ ਕੇ ਪਛਤਾ ਲਓ, ਰੱਖ ਕੇ ਨਾ ਪਛਤਾਓ। ਵੀ ਕੋਈ ਗੱਲ ਨਹੀਂ, ਵੀ ਦੇ ਕੇ ਪਛਤਾ ਲਓ। ਹੁਣ ਆਪਾਂ ਉਹੀ ਕਰਦੇ ਹਾਂ ਕਿ ਕੋਈ ਗੱਲ ਨਹੀਂ, ਹੁਣ ਮੀਂਹ ਤਾਂ ਅੱਜ ਦਾ ਦਿਨ ਹੀ ਸੀਗਾ ਬਸ, ਕੱਲ੍ਹ ਤੋਂ ਤਾਂ ਮੀਂਹ ਹੈ ਨਹੀਂ ਗਾ, ਤਾਂ ਕਰਕੇ ਹੁਣ ਆਪਾਂ ਜੋ ਹੈਗਾ ਆਲੂ ਦੇ ਤਾ ਅਤੇ ਆਲੂ ਦੇਈ ਜਾਂਦੇ ਹਾਂ। ਬਾਕੀ ਹੁਣ ਜਿੱਦਾਂ ਵੀ ਹੋਇਆ ਦੇਖ ਕਰਦੇ ਹਾਂ ਕੰਮ ਕਾਰ ਜੋ ਵੀ ਹੈਗਾ ਵਾ। ਅਤੇ ਪਲਾਸਟਿਕ ਵਾਲਾ ਬਾਰਦਾਨਾ ਤਾਂ ਲਾਤਾ ਸੀ ਕਿਉਂਕਿ ਕੱਲ੍ਹ ਆਪਣਾ ਉਹ ਹੋ ਗਿਆ ਸੀਗਾ ਨਾ, ਖੇਤ ਗਿੱਲੇ ਸੀਗੇ, ਤਾਂ ਕਰਕੇ ਫਿਰ ਆਪਾਂ ਬਾਰਦਾਨਾ ਜਾਲੀ ਵਾਲਾ ਲਵਾਤਾ ਸੀ ਵੀ ਖੇਤ ਨਾਲ ਬੋਰੀਆਂ ਸਾਰੀਆਂ ਗਿੱਲੀਆਂ ਹੋਈ ਜਾਂਦੀਆਂ ਸੀ। ਜਿਹੜੇ ਬੰਦੇ ਲੋਡ ਕਰਨ ਵਾਲੇ ਉਹ ਹੈ ਨਹੀਂ, ਆਪਣੇ ਘਰ ਦੇ ਬੰਦੇ ਸਾਰੇ ਲੱਗੇ ਹੋਏ ਆ। ਮੈਂ ਕਿਹਾ ਡਾਲਾ ਤੁਹਾਡਾ ਜਿੰਨਾ ਲੋਡ, ਆਪਾਂ ਕਦੇ ਨਹੀਂ ਪੈਸਾ ਲਿਆ ਵੀਰੇ। ਜਿੰਨੀਆਂ ਗੱਡੀਆਂ ਜੇ ਇਹਨਾਂ ਨੇ ਲੋਡ ਕਰੀਆਂ ਆਪਣੇ ਸਾਂਝੀਆਂ ਨੇ ਵੀ ਆਪਣੇ ਘਰ ਦੇ ਬੰਦਿਆਂ ਨੇ, ਜਿੰਨੇ ਪੈਸੇ ਹੁੰਦੇ ਆ ਸਾਰੇ ਇਹਨਾਂ ਦੇ, ਜਿੰਨਾ ਮਰਜ਼ੀ ਲੈ ਲੈਣ ਡੱਲ, ਉਹ ਇਹਨਾਂ ਦੀ ਹੱਕ ਦੀ ਕਮਾਈ ਆ। ਇਹ ਕਦੀ ਆਪਦੇ ਖਾਣ ਨੂੰ ਮੁਰਗਾ ਬਣਾ ਲੈਂਦੇ ਆ, ਕਦੀ ਕੀ ਬਣਾ ਲੈਂਦੇ ਆ, ਆਪਦਾ ਕਰ ਲੈਣਾ, ਉਹ ਆਪਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ, ਠੀਕ ਨਹੀਂ। ਆਪਣਾ ਕੰਮ ਹੋ ਗਿਆ ਬਸ ਠੀਕ ਆ, ਹੋਰ ਆਪਾਂ ਨੂੰ ਕੋਈ ਦਿੱਕਤ ਨਹੀਂ। ਅਤੇ ਬਸ ਇਹੀ ਗੱਲਾਂ। ਬਾਕੀ ਕਈ ਵੀਰ ਮੈਨੂੰ ਇਹ ਮੈਸੇਜ ਕਰਦੇ ਆ ਕਿ ਵੀਰੇ ਤੁਸੀਂ ਪੰਜਾਬੀ ਬੰਦਿਆਂ ਨੂੰ ਕੰਮ 'ਤੇ ਨਹੀਂ ਰੱਖਦੇ। ਵੀਰੇ ਸਾਡੇ ਏਰੀਏ 'ਚ ਨਹੀਂ ਹੈਗੇ ਪੰਜਾਬੀ ਬੰਦੇ। ਕੌਣ ਆ ਮੈਨੂੰ ਦੱਸੋ ਤਾਂ ਸਹੀ ਨਾ ਵੀ ਕੌਣ ਆ ਕੰਮ ਕਰਨ ਵਾਲਾ ਪੰਜਾਬੀ ਬੰਦਾ, ਸਾਡੇ ਭੇਜ ਦਿਓ। ਜਿਹੜੇ ਵੀਰ ਕਹਿੰਦੇ ਆ ਨਾ ਵੀ ਪੰਜਾਬੀ, ਵੀਰੇ ਭੇਜ ਦਿਓ, ਮੈਂ ਤਾਂ ਚਾਹੁੰਦਾ, ਪਰ ਹੋਵੇ ਬੰਦਾ ਇਮਾਨਦਾਰ ਹੋਵੇ ਅਤੇ ਬਸ ਨਸ਼ਾ ਰਹਿਤ ਹੋਵੇ, ਬਸ ਉਹੋ ਜਿਹੇ ਬੰਦੇ ਭੇਜ ਦਿਓ, ਠੀਕ ਨਹੀਂ। ਵੀ ਸਵੇਰੇ ਵੀ ਉਹੋ ਜਿਹਾ ਬੰਦਾ ਹੋਵੇ ਜਿਹਦਾ ਵੀ ਪੱਕਾ ਹੋਵੇ ਵੀ ਹਾਂ ਸਵੇਰੇ ਵੀ ਆਉਣਾ ਉਹਨੇ, ਰੋਜ਼ ਕੰਮ 'ਤੇ ਆਉਣਾ, ਜਿੱਦਣ ਨਹੀਂ ਆਉਣਾ ਪਤਾ ਹੋਵੇ ਵੀ ਹਾਂ ਅੱਜ ਨਹੀਂ ਆਉਣਾ, ਠੀਕ ਹੈ ਨਾ। ਉਹੋ ਜਿਹੇ ਬੰਦੇ ਨਾ ਹੋਣ ਵੀ ਜਿਹੜੇ ਪਤਾ ਵੀ ਨਾ ਹੋਵੇ ਵੀ ਕੱਲ੍ਹ ਨੂੰ ਆਉਣਾ ਜਾਂ ਨਹੀਂ ਆਉਣਾ, ਠੀਕ ਨਹੀਂ। ਇਹ ਚੀਜ਼ਾਂ ਦਾ ਧਿਆਨ ਰੱਖਿਓ। ਤਿੰਨ ਚਾਰ ਗੱਡੀਆਂ ਇਕੱਠੀਆਂ ਹੀ ਆਈਆਂ ਹੋਈਆਂ ਨੇ, ਚਾਰ ਟੈਂਪੂ ਭਰਾ ਦੇਣੇ ਆ ਹੁਣ ਆਪਾਂ, ਦੇਖੀ ਜਾਊ ਜੋ ਵੀ ਰੇਟ ਹੈਗਾ। ਲਓ ਜੀ, ਇੱਕ ਗੱਡੀ ਤਾਂ ਹੋ ਗਈ ਅੱਸੀਆਂ ਵਾਲੀ ਲੋਡ, ਹੁਣ ਉਹ ਦੂਜਾ ਟੈਂਪੂ ਕਰਨ ਲੱਗਿਆ, ਉਹ 'ਚ ਡੇਢ ਸੌ ਇਹ 'ਚ ਪੈਣਾ, ਡੇਢ ਸੌ ਦੂਜੇ 'ਚ ਪੈਣਾ ਅਤੇ ਤਿੰਨ ਸੌ ਇੱਕ 'ਚ ਪੈਣਾ।
ਆਪਾਂ ਤਾਂ ਆਲੂ ਕਰੀ ਜਾਂਦੇ ਆ ਸੇਲ ਤੇ ਪੰਜਾਹ ਸੱਠ ਰੁਪਏ ਦਾ ਮਾਰਜਨ ਵਧਿਆ ਹੋਇਆ ਕੱਲ੍ਹ ਨਾਲੋਂ। ਵੇਚ ਕੇ ਪਛਤਾ ਲਓ, ਕੋਈ ਗੱਲ ਨਹੀਂ। ਧੁੰਦ ਦੇਖ ਲਓ ਕਿੰਨੀ ਪਈ ਹੋਈ ਆ ਨਾ, ਧੁੰਦ ਪੈ ਗਈ ਪੂਰੀ, ਐਨ ਪੂਰੀ ਧੁੰਦ ਪੈ ਚੱਲੀ। ਹਜੇ ਟਾਈਮ ਕਿੰਨਾ ਹੋਇਆ? ਸਾਢੇ ਛੇ ਹੋਇਆ ਹਜੇ ਸ਼ਾਮ ਦੇ। ਧੁੰਦ ਪੂਰੀ ਪੈ ਗਈ। ਇਹ ਸਾਈਜ਼ ਸੀ ਆਪਣਾ ਆਲੂ ਦਾ। ਲਓ ਜੀ, ਦੂਜਾ ਟੈਂਪੋ ਵੀ ਹੋ ਗਿਆ ਲੋਡ। ਮੈਂ ਕਿੰਨੇ ਰਹਿ ਗਏ ਮਜਨੂੰ? ਕਿੰਨੇ ਬਚ ਗਏ ਮਗਰ? ਬਹੁਤ। ਮੈਨੂੰ ਤਾਂ ਇੱਕੋ ਧਾਂਗੀ ਦੀਂਦੀ ਆ। ਚਾਲੀ ਬਾਕੀ ਫਿਰ ਅੰਦਰੋਂ ਪਾਉਣਾ ਪਊ। ਅੰਦਰ ਅੰਦਰ ਦੋ ਟਰਾਲੀਆਂ ਲਾਈਆਂ ਸੀ ਫਰੋਜੂ। ਤੂੰ ਵੀ ਮਜਨੂੰ ਅੰਦਰ ਲਾਇਆ ਸੀ? ਹਾਂ, ਇੱਕ ਇੱਕ ਆਪਣੀ ਵੱਡੀ ਵੀ ਉੱਨੀ ਫੁੱਟੀ ਵੀ ਲਾਈ ਸੀ। ਕਰ ਕਰ ਵੀਰੇ, ਲਿਆ ਦੂਜਾ ਟੈਂਪੂ, ਹਿੰਮਤ ਮਾਰ ਕੇ ਨਾ। ਠੰਡ ਹੋਈ ਜਾਂਦੀ ਆ। ਹੁਣ ਦੂਜੇ ਲੱਗਣਗੇ, ਟੈਂਪੋ ਦੂਜਾ ਲੱਗੂ। ਤੇ ਚਾਰ ਪੰਜ ਚਾਰ ਗੱਡੀਆਂ ਆ ਗਈਆਂ ਭਰਨ ਨੂੰ, ਚਾਰੇ ਭਰ ਦੇਣੇ। ਸਨੋਜ ਮੱਲਾ ਅੰਦਰ ਵੜ ਗਿਆ, ਲਾਈਟ ਜਗਾ ਸ਼ੈੱਡ ਦੀ। ਹਾਂ, ਬਾਹਰ ਲਾ ਇਹਨੂੰ ਜਗਾ ਦਿਆ ਕਰ ਯਾਰ ਸਵੇਰੇ ਜਦੋਂ ਜਾਣਾ ਉਹਨਾਂ ਦੁੱਧ ਲੈ ਕੇ। ਇੱਧਰ ਹਨੇਰਾ ਕਰਿਆ ਪਿਆ ਐਵੇਂ। ਜਗਾ ਦੇ, ਸ਼ਟਰ ਚੱਕ ਲੈ, ਸ਼ਟਰ ਚੱਕਣਾ ਪੈਣਾ, ਆਲੂ ਲੱਦਣੇ ਆ, ਇੱਕ ਟੈਂਪੂ ਚ ਪੂਰੇ ਨਹੀਂ ਆਉਣੇ ਇਧਰੋਂ, ਟਰਾਲੀ ਮੁੱਕ ਚੱਲੀ।
ਬਸ ਚੱਕ ਕੇ ਲਾਈਟ ਜਗਾ ਦੇ ਯਾਰ, ਬਸ ਅੰਦਰ ਬਸ। ਲੈ ਆ ਵੀ ਜਗਾ ਛੋਟਾ ਇੱਕ ਬੱਲਬ ਉਹ ਪਰਲੇ ਪਾਸੇ ਆ ਜਿਹੜਾ, ਇਹ ਜਗਾਇਆ ਕਰ ਰੋਜ਼। ਹਾਂ ਦੇਖ, ਨਾਲੇ ਪਹੀ ਤੇ ਚਾਨਣ ਚਲੇ ਗਿਆ, ਨਾਲੇ ਇੱਧਰ ਆ ਗਿਆ। ਆ ਸਨੋਜ ਨੂੰ ਵੀ ਲਾ ਲਓ। ਹਾਂ ਸਨੋਜ ਨੂੰ ਵੀ ਲਾ ਲਓ। ਨੇ ਮੁਰਗਾ ਤੇ ਇਹਨੇ ਵੀ ਬਰੋਬਰੀ ਪਾਉਣਾ ਕੌਲੀ 'ਚ। ਹੈਂ ਘਟਣੇ ਕਾ ਤੂੰ ਅੰਦਰ ਭਰਿਆ ਪਿਆ ਸ਼ੈੱਡ 'ਚ। ਉਹ ਇੱਕੋ ਹੀ ਲਾਟ ਆ, ਇਹਦੇ ਨਾਲ ਦਾ ਹੀ ਆਲੂ ਆ ਸਾਰਾ। ਹਾਂ ਜਗਾ ਦੋ ਸੰਤੋਸ਼। ਉਹ ਭਾਈ ਆ ਗੱਡੀ ਪਾਸੇ ਕਰ, ਆ ਬਲੈਰੋ ਜਿਹੜੀ ਖੜੀ ਆ। ਇਹ ਝੋਟਾ ਜੀ ਉਰੇ ਖੜੇ। ਚਾਰ ਸੌ ਗੱਟੂ ਦਾ ਹੋਊ ਆਰਾਮ ਨਾਲ ਹਨਾ ਬਰੋਜੂ, ਕਿ ਵੱਧ ਹੋਊਗਾ? ਲਓ ਜੀ ਹੁਣ ਅੰਦਰੋਂ ਪਾਉਣ ਲੱਗ ਗਏ। ਟਰਾਲੀਆਂ ਦਾ ਮਾਲ ਮੁੱਕ ਗਿਆ। ਇੱਕ ਟਰਾਲੀ ਉਹ ਉਹ ਸੇਬੇ ਵਾਲਾ ਬਾਹਰ ਦਾ ਨਾ, ਉਹ ਅੱਡ ਟੈਂਪੂ ਚ ਪਾਉਣਾ। ਧੁੰਦ ਬਹੁਤ ਪੈ ਗਿਆ ਅੱਜ। ਜਾਲੀ ਵਾਲੀ ਬੋਰੀ ਲਾਉਣ ਦਾ ਇੰਨਾ ਫਾਇਦਾ ਵੀ ਅਸਲ ਥੱਲੇ ਮਿੱਟੀ ਮਿੱਟੀ ਹੋ ਗਈ ਸੀ, ਵੀ ਕੱਲ ਇੰਨੀ ਆਲੂ ਨੂੰ ਮਿੱਟੀ ਲੱਗੀ ਸੀ, ਮਿੱਟੀ ਮਿੱਟੀ ਚੜ ਗਈ ਸਾਰੀ ਤੇ। ਲਓ ਜੀ ਹੋ ਗਈਆਂ ਤਿੰਨ ਗੱਡੀਆਂ ਲੋਡ। ਔਰ ਇਹ ਉਹਨੂੰ ਬੈਕ ਲਾ ਪਹਿਲਾਂ, ਮਗਰ ਥੱਲੇ ਉਧਰੋਂ ਭਰਾਉਣਾ ਵਾ ਥੱਲੇ ਮਾਲ ਆ ਪਹੀ ਤੇ ਲੈ ਚੱਲ, ਉਹ ਮਗਰਲੇ ਪਾਸੇ ਛੱਡ ਦੇ।
ਨਾ ਚਾਹੇ ਬੈਕ ਲੈ ਜਾ, ਚਾਹੇ ਸਿੱਧੀ ਲੈ ਜਾ, ਜਿਵੇਂ ਮਰਜ਼ੀ ਲੈ ਜਾ। ਬਾ ਤੂੰ ਲਿਆ ਗੱਡੀ, ਗੱਡੀ ਲਿਆ। ਪਹਿਲਾਂ ਉਹ ਪਾਉਣਾ ਮਜਨੂੰ, ਉਹੀ ਪਾ ਲੈ। ਲਓ ਜੀ, ਟਾਈਮ ਤਾਂ ਹਜੇ ਕੁਛ ਨਹੀਂ ਹੋਇਆ, ਹਜੇ ਤਾਂ ਵੱਜੇ ਆ ਸਾਰੇ ਸਾਢੇ ਸੱਤ ਤੇ ਪਰ ਧੁੰਦ ਨੇ ਦੇਖੋ ਕੀ ਕਹਿਰ ਕਮਾਇਆ। ਬਿਲਕੁਲ ਨਹੀਂ ਦੀਂਹਦਾ ਬਿਲਕੁਲ। ਇੰਨੀ ਹੌਲੀ ਗੱਡੀ ਜਾ ਰਹੀ ਹੈ, ਘਰ ਨੂੰ ਚੱਲਿਆ ਤੇ ਇੰਨੀ ਹੌਲੀ ਗੱਡੀ ਜਾ ਰਹੀ ਹੈ।